ਹਾਂਜੀ ਕਿਸਾਨ ਭਰਾਵੋ, ਜਿਹੜਾ ਕਿ ਹੁਣ ਕੇਂਦਰ ਸਰਕਾਰ ਵੱਲੋਂ MEP ਯਾਨੀ ਕਿ ਮਿਨੀਮਮ ਪ੍ਰਾਈਸ ਐਕਸਪੋਰਟ, ਜਿਹੜਾ ਕਿ ਪਹਿਲਾਂ 950 ਡਾਲਰ ਸੀ, ਹੁਣ ਉਹਦਾ ਜਿਹੜਾ ਘਟਾ ਦਿੱਤਾ ਗਿਆ, ਜਿਸ ਕਾਰਨ ਹੁਣ 1509 basmati ਦੇ ਵਿੱਚ ਰੇਟਾਂ ਦੇ ਵਿੱਚ ਕਾਫੀ ਵਾਧਾ ਦਿਖ ਰਿਹਾ ਹੈ। ਤਕਰੀਬਨ ਹੀ ਕੱਲ੍ਹ ਦੀ ਜੇਕਰ ਆਪਾਂ ਗੱਲ ਕਰੀਏ ਤਾਂ 300 ਰੁਪਏ ਤੱਕ ਆਪਣੇ 1509 ਦਾ ਰੇਟ ਵੱਧ ਚੁੱਕਿਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਆਪਣੇ ਨਵੇਂ ਰੇਟ ਨੇ basmati 1509 ਦੀ ਵੱਖ-ਵੱਖ ਮੰਡੀਆਂ ਦੇ ਵਿੱਚ ਕਿੰਨਾ ਵਾਧਾ ਹੋਇਆ, ਉਸ ਬਾਰੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਰੇਟ ਵਧਣ ਦੀ ਹੋਰ ਸੰਭਾਵਨਾ ਹੈ। ਜਿਵੇਂ ਆਪਾਂ ਪਹਿਲਾਂ ਵੀਡੀਓ ਵਿੱਚ ਗੱਲ ਕੀਤੀ ਸੀ ਕਿ ਤਕਰੀਬਨ ਹੀ 500 ਤੋਂ ਲੈ ਕੇ 700 ਤੱਕ ਇਹਨਾਂ ਦੇ ਰੇਟ ਵਧ ਸਕਦੇ ਨੇ। ਤਕਰੀਬਨ ਆਪਾਂ ਜੇਕਰ ਕੱਲ੍ਹ ਦੋ ਦਿਨਾਂ ਦੀ ਪਹਿਲਾਂ ਦੀ ਗੱਲ ਦੇਖੀਏ ਤਾਂ ਤਕਰੀਬਨ 300 ਰੁਪਏ ਦੇ ਲਗਭਗ ਆਪਣੇ ਇਸ ਦਾ ਜਿਹੜਾ ਆਪਣਾ ਰੇਟ ਵੱਧ ਚੁੱਕਿਆ 1509 basmati ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਹੋਰ ਵਧਣ ਦੀ ਸੰਭਾਵਨਾ ਮਿਲ ਸਕਦੀ ਹੈ। ਤੇ ਅੱਜ ਦੀ ਜਿਹੜੀ ਆਪਾਂ ਮੰਡੀਆਂ ਦੇ ਵੱਖ-ਵੱਖ ਰੇਟਾਂ ਦਾ ਕਿੰਨਾ ਵਾਧਾ ਹੋਇਆ, ਇਸ ਬਾਰੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਹੈਗੀ ਜੀ ਆਪਣੇ ਚੀਕਾ ਮੰਡੀ ਜਿਹੜੀ ਹਰਿਆਣੇ ਦੇ ਵਿੱਚ ਹੈ, ਇਸ ਤੇ ਜਿਹੜਾ 1500 ਦਾ ਰੇਟ 3135 ਰੁਪਏ, 285 ਰੁਪਏ ਇਹਦੀ ਆਪਣੀ ਤੇਜ਼ੀ ਦੇਖਣ ਨੂੰ ਮਿਲੀ ਹੈ। ਉਸ ਤੋਂ ਬਾਅਦ ਜੀ ਕੈਂਥਲ ਮੰਡੀ 3105 ਰੁਪਏ, 160 ਰੁਪਏ ਆਪਾਂ ਨੂੰ ਇਹਦੇ ਵਿੱਚ ਤੇਜ਼ੀ ਦੇਖਣ ਨੂੰ ਮਿਲੀ ਹੈ। ਸੋਨੀਪਤ ਮੰਡੀ ਦੇ ਵਿੱਚ 3011 ਰੁਪਏ ਪ੍ਰਤੀ ਕੁਆਂਟਲ ਦਾ ਰੇਟ 1509 ਦਾ ਵਿਕ ਚੁੱਕੀ ਹੈ। ਨਰਵਾਣਾ ਮੰਡੀ ਦੇ ਵਿੱਚ 3000 ਰੁਪਏ ਰੇਟ, ਟੋਹਾਣਾ ਦੇ ਵਿੱਚ 3226 ਰੁਪਏ, ਇਹਦੇ ਵਿੱਚ ਆਪਾਂ ਨੂੰ 35 ਰੁਪਏ ਦੀ ਤੇਜ਼ੀ ਦੇਖਣ ਨੂੰ ਮਿਲੀ ਹੈ। ਸਿਰਸਾ ਮੰਡੀ ਦੇ ਵਿੱਚ 3132 ਰੁਪਏ, 332 ਰੁਪਏ ਇਹਦੇ ਵਿੱਚ ਆਪਾਂ ਨੂੰ ਤੇਜ਼ੀ ਦੇਖਣ ਨੂੰ ਮਿਲੀ ਹੈ। ਤਰਾਵੜੀ ਮੰਡੀ ਦੇ ਵਿੱਚ 3086 ਰੁਪਏ, 85 ਰੁਪਏ ਆਪਾਂ ਨੂੰ ਤੇਜ਼ੀ ਇਹਦੇ 'ਚ ਦੇਖਣ ਨੂੰ ਮਿਲੀ ਹੈ। ਸ਼੍ਰੀ ਤਰਨਤਾਰਨ ਸਾਹਿਬ ਮੰਡੀ ਵਿੱਚ 3149 ਰੁਪਏ ਰੇਟ ਇਸ ਦਾ, 130 ਰੁਪਏ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲੀ ਹੈ। ਕੋਟਕਪੂਰਾ ਮੰਡੀ ਦੇ ਵਿੱਚ 3060 ਰੁਪਈਆ ਰੇਟ 1509 ਵਿਕ ਚੁੱਕਿਆ। ਰਤੀਆ ਮੰਡੀ ਦੇ ਵਿੱਚ 3161 ਰੁਪਏ, ਯਾਨੀ ਕਿ 109 ਰੁਪਏ ਦੀ ਤੇਜ਼ੀ ਦੇਖਣ ਨੂੰ ਮਿਲੀ ਹੈ। ਜਿਹੜੀ ਆਪਣੀ ਖਨੌਰੀ ਮੰਡੀ ਹੈ, 3065 ਰੁਪਈਆ ਰੇਟ ਪ੍ਰਤੀ ਕੁਆਂਟਲ, 265 ਰੁਪਏ ਇਸ ਵਿੱਚ ਤੇਜ਼ੀ ਦੇਖਣ ਨੂੰ ਮਿਲੀ ਹੈ। ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮੰਡੀ ਦੇ ਵਿੱਚ 3100 ਰੁਪਈਆ ਰੇਟ 1509 ਰੁਪਏ ਦਾ ਲੱਗ ਚੁੱਕਿਆ, ਜਿਹਦੇ ਵਿੱਚ ਆਪਾਂ ਨੂੰ 99 ਰੁਪਏ ਯਾਨੀ ਕਿ 99-90 ਰੁਪਏ ਤੇਜ਼ੀ ਦੇਖਣ ਨੂੰ ਮਿਲੀ ਹੈ। ਫਾਜ਼ਿਲਕਾ ਮੰਡੀ ਦੇ ਵਿੱਚ 2995 ਰੁਪਏ ਰੇਟ ਤੇ ਸੁਨਾਮ ਮੰਡੀ ਦੇ ਵਿੱਚ 3220 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ 1509 ਦਾ ਰੇਟ ਲੱਗ ਚੁੱਕਿਆ। ਪਾਤੜਾਂ ਮੰਡੀ ਜਿਹੜਾ ਕਿ ਸਾਰੀਆਂ ਮੰਡੀਆਂ ਦੇ ਨਾਲੋਂ ਯਾਨੀ ਕਿ 3300 ਰੁਪਈਆ ਰੇਟ ਤੱਕ ਪਹੁੰਚ ਚੁੱਕੀ ਹੈ 1509, ਯਾਨੀ ਕਿ ਸਾਰੀ ਜੇਕਰ ਆਪਾਂ ਗੱਲ ਕਰੀਏ ਮੰਡੀ ਦੇ ਵਿੱਚੋਂ ਪਾਤੜਾਂ ਮੰਡੀ ਦੇ ਵਿੱਚ ਸਭ ਤੋਂ ਵੱਧ ਰੇਟ ਲੱਗਿਆ 3300 ਰੁਪਈਆ। ਨਾਭਾ ਮੰਡੀ ਦੇ ਵਿੱਚ 3055 ਰੁਪਈਏ ਰੇਟ ਲੱਗ ਚੁੱਕਿਆ। ਜੰਡਿਆਲਾ ਗੁਰੂ ਦੇ ਵਿੱਚ 3140 ਰੁਪਈਏ ਦਾ ਰੇਟ ਲੱਗ ਚੁੱਕਿਆ। ਇਸਮਾਇਲਾਬਾਦ ਮੰਡੀ ਦੇ ਵਿੱਚ 3071 ਰੁਪਈਏ ਰੇਟ ਲੱਗ ਚੁੱਕਿਆ। ਇਹ ਕਿਸਾਨ ਵੀਰ ਆਪਣੇ 16 ਤਰੀਕ ਦੇ ਜਿਹੜੇ ਆਪਣੇ ਰੇਟ, ਯਾਨੀ ਕਿ ਕੱਲ੍ਹ ਦੀ ਮੰਡੀ ਦੇ ਜੋ ਰੇਟ ਨੇ, ਨਵੇਂ ਰੇਟ ਨੇ, ਇਹ ਸਭ ਰੇਟ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਰੇਟ ਹੋਰ ਵਧਣ ਦੀ ਸੰਭਾਵਨਾ, ਕਿਉਂਕਿ ਜਿਵੇਂ ਹੀ ਆਪਣੇ MEP ਜਿਹੜਾ ਆਪਣਾ ਇਹ ਮਿਨੀਮਮ ਐਕਸਪੋਰਟ ਪ੍ਰਾਈਸ ਜਿਹੜੀ ਆਪਣੀ ਦਰ ਘਟਾ ਦਿੱਤੀ, ਨਿਰਯਾਤ ਡਿਊਟੀ ਘਟਾ ਦਿੱਤੀ, ਜਿਹਦੇ ਕਰਕੇ ਬਾਸਮਤੀਆਂ ਦੇ ਰੇਟ ਵਿੱਚ ਵਾਧਾ ਦੇਖਣ ਨੂੰ ਮਿਲਿਆ। ਤਕਰੀਬਨ ਇੱਕ ਦੋ ਦਿਨਾਂ ਦੇ ਵਿੱਚ 300 ਰੁਪਏ ਦੇ ਲਗਭਗ 1509 basmati ਦਾ ਰੇਟ ਵੱਧ ਚੁੱਕਿਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵਧਣ ਦੀ ਪੂਰੀ ਸੰਭਾਵਨਾ ਹੈ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਦੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।